ਮੈਂ ਮੇਵਾ ਸਿੰਘ ਪਵਾਰ, ਤੁਸੀਂ ਜੁੜੇ ਹੋ Malwa Punjab channel ਦੇ ਨਾਲ। ਆਓ ਅੱਜ ਤੁਹਾਨੂੰ ਉਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਾਈਏ ਜਿੱਥੇ ਦੁਨੀਆ ਦੇ ਰਹਿਬਰ ਬਾਬਾ ਨਾਨਕ ਜੀ ਇਸ ਸਥਾਨ ਦੇ ਉੱਪਰ ਤੇਰਾਂ ਦਿਨ ਬਿਤਾਏ ਸਨ। ਜਦੋਂ ਬਾਬਾ ਨਾਨਕ ਜੀ ਦਿੱਲੀ ਪਾਣੀਪਤ ਹੁੰਦੇ ਹੋਏ ਸੁਨਾਮ ਗਏ ਸਨ ਤਾਂ ਇਸ ਇਤਿਹਾਸਕ ਸਥਾਨ ਦੇ ਉੱਪਰ ਉਹਨਾਂ ਨੇ ਤੇਰਾਂ ਦਿਨ ਬਿਤਾਏ ਸਨ। ਇਹ ਇਤਿਹਾਸਕ ਸਥਾਨ ਜਦੋਂ ਆਪਾਂ ਪਿੰਡ ਨਵੇਂ ਗਾਉਂ ਤੋਂ ਧਮਤਾਨ ਸਾਹਿਬ ਨੂੰ ਜਾਂਦੇ ਹਾਂ ਤਾਂ ਉਸ ਰਸਤੇ ਦੇ ਉੱਪਰ ਸਥਿਤ ਪਿੰਡ ਅਣਦਾਣਾ ਹੈ। ਤਾਂ ਇਸ ਸਥਾਨ ਦੇ ਉੱਪਰ ਦੱਸਿਆ ਜਾਂਦਾ ਹੈ ਕਿ ਤੇਰਾਂ ਦਿਨ ਬਿਤਾ- ਬਿਤਾਏ ਸਨ, ਜੋ ਕਿ ਵਿਜੇ ਗ੍ਰੰਥ ਦੇ ਅੰਦਰ ਪ੍ਰਕਾਸ਼ਿਤ ਹੈ। ਅੱਜ ਇਸ ਸਥਾਨ ਤੇ ਬਾਬਾ ਨਾਨਕ ਜੀ ਦਾ ਪੰਜ ਸੌ ਪਚਵੰਜਵਾਂ ਜਨਮ ਦਿਹਾੜਾ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਕਿ ਆਸ-ਪਾਸ ਦੀਆਂ ਪਿੰਡਾਂ ਦੀਆਂ ਸੰਗਤਾਂ ਨੇ ਪਹੁੰਚ ਕੇ ਇਸ ਸਥਾਨ ਦੀ ਰੌਣਕ ਵਧਾਈ। ਆਓ ਤੁਸੀਂ ਵੀ ਇਸ ਸਥਾਨ ਦੇ ਰੌਣਕ ਦਾ ਨਜ਼ਾਰਾ ਮਾਣੋ। ਆਓ ਦੇਖਦੇ ਹਾਂ ਇਸ ਇਤਿਹਾਸਕ ਸਥਾਨ ਦੇ ਉੱਪਰ ਜਿੱਥੇ ਬਾਬਾ ਨਾਨਕ ਜੀ ਤੇਰਾਂ ਦਿਨ ਬਿਤਾਏ ਸਨ। ਆਓ ਤੁਸੀਂ ਵੀ ਇਸ ਸਥਾਨ ਦੀ ਰੌਣਕ ਦਾ ਅਲੌਕਿਕ ਨਜ਼ਾਰਾ ਮਾਣੋ।
ਗੁਰ ਦੇ ਦਿਲ ਨੂੰ ਭਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਕਲਗੀਆਂ ਵਾਲਿਓ, ਬਾਜਾਂ ਵਾਲਿਓ, ਰੱਖ ਲਓ ਬਿਰਧ ਬਾਣੇ ਦੀ ਲਾਜ।
ਸਤਿ ਸ਼੍ਰੀ ਅਕਾਲ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸਾਰੀ ਸੰਗਤਾਂ ਦੇ ਚਰਨਾਂ 'ਚ ਨਮਸਕਾਰ।
ਵਾਹਿਗੁਰੂ ਜੀ ਕੀ ਫਤਿਹ।
ਪਹੁੰਚਣ ਦੇ ਸੌ ਲੱਖ ਲੱਖ ਵਧਾਈ ਹੋਵੇ ਸੰਗਤਾਂ ਨੂੰ। ਵਾਹਿਗੁਰੂ ਜੀ ਕਾ।
ਉਹਨਾਂ ਦੀ ਇੱਥੇ ਸੇਵਾ ਕੀਤੀ ਗਈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਸੰਗਤਾਂ ਖਨੌਰੀ ਤੋਂ ਪਹੁੰਚੀਆਂ ਨੇ ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਜਲ ਪਾਣੀ ਔਰ ਚਾਹ ਛਕਾਇਆ ਗਿਆ। ਇਹਦੇ ਨਾਲ ਹੀ ਸਾਡਾ ਇਹ ਲੰਗਰ ਹੈ ਜਿਹੜਾ, ਇਹ ਲੰਗਰ ਤਿਆਰ ਹੋ ਰਿਹਾ ਹੈਗਾ, ਜਿਸ ਦੇ ਅੰਦਰ ਜਲੇਬੀ ਅਤੇ ਦਾਲ ਫੁਲਕਾ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਹੈਗਾ। ਇਹ ਸਾਡੇ ਸਮਾਜ ਸੇਵਕ ਨੇ ਜਿਨ੍ਹਾਂ ਵੱਲੋਂ ਇਹ ਲੰਗਰ ਤਿਆਰ ਕੀਤਾ ਗਿਆ ਹੈ। ਤਾਂ ਇਸ ਤੋਂ ਅੱਗੇ ਬੀਬੀਆਂ ਨੇ ਜੋ- ਜਿਹੜੀਆਂ ਕਿ ਇਹ ਆਪਣਾ ਰੋਟੀਆਂ ਪਕਾਉਣ ਦਾ ਕੰਮ ਕਰ ਰਹੀਆਂ ਨੇ, ਬੜੀ ਸ਼ਰਧਾ ਦੇ ਨਾਲ ਅੱਜ ਇਹ ਰੋਟੀਆਂ ਇੱਥੇ ਬਣਾ ਰਹੀਆਂ ਨੇ। ਤਾਂ ਆਈਆਂ ਹੋਈਆਂ ਸੰਗਤਾਂ ਨੂੰ ਪ੍ਰਸ਼ਾਦਾ ਛਕਾਇਆ ਜਾਊਗਾ। ਇਹ ਜਿਹੜੀ ਰੋ ਪ੍ਰਸ਼ਾਦਾ ਬਣਾਇਆ ਜਾ ਰਿਹਾ ਹੈਗਾ, ਤਾਂ ਤੁਸੀਂ ਵੀ ਦੇਖੋ। ਤੇ ਇਹ ਸੰਗਤ ਪਹੁੰਚੀ ਹੈ ਜਿਹੜੀ, ਇਹਨਾਂ ਨੂੰ ਬੜੀ ਹੀ ਸ਼ਰਧਾ ਪੂਰਵਕ ਦੇ ਨਾਲ ਇਹਨਾਂ ਨੂੰ ਚਾਹ ਪਾਣੀ ਛਕਾਇਆ ਜਾ ਰਿਹਾ, ਕਿਉਂਕਿ ਇਹ ਸੰਗਤਾਂ ਦੂਰ ਤੋਂ ਇੱਥੇ ਪਹੁੰਚਿਆ ਸਨ। ਤਾਂ ਜਿਹੜੀਆਂ ਵੀ ਸੰਗਤਾਂ ਪਹੁੰਚੀਆਂ ਨੇ, ਉਹਨਾਂ ਦਾ ਮਾਣ ਔਰ ਸਤਿਕਾਰ ਕੀਤਾ ਗਿਆ ਹੈ।
ਵਾਹਿਗੁਰੂ ਵਾਹਿਗੁਰੂ। ਬਣਾਓ ਬਣਾਓ।
ਸੰਗਤ ਹੈ, ਹਨਾ ਜੀ?
ਸੰਗਤ ਜੀ, ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਵੀ ਚਾਹ ਪਾਣੀ ਦਾ ਲੰਗਰ ਛਕ ਲਿਆ ਹੈ, ਉਹ ਦਰਬਾਰ ਸਾਹਿਬ ਦੇ ਅੰਦਰ ਹਾਜ਼ਰੀਆਂ ਭਰਨ ਔਰ ਕੀਰਤਨ ਗੁਰਬਾਣੀ ਦਾ ਆਨੰਦ ਮਾਣ ਕੇ ਆਪਣਾ ਜੀਵਨ ਨੂੰ ਸਫਲਾ ਕਰੀਏ।
ਲੌਕਿਕ ਨਜ਼ਾਰਾ ਤੁਸੀਂ ਵੀ
ਸੋ ਆਓ ਕਰਾਂਗੇ ਗੁਰਬਾਣੀ ਸਰਵਣ।
ਇਹ ਸੰਗਤਾਂ ਗੁਰੂ ਘਰ ਦੇ ਅੰਦਰ ਬੈਠੀਆਂ ਹੋਈਆਂ ਆਪਣੇ ਕੀਰਤਨ ਦਾ, ਮਹਾਰਾਜ ਜੀ ਦੇ ਪ੍ਰਕਾਸ਼ ਦਾ ਆਨੰਦ ਮਾਣ ਰਹੀਆਂ ਨੇ। ਤੁਸੀਂ ਵੀ ਦੇਖੋ ਕਿਵੇਂ ਬੜੀ ਸ਼ਾਂਤੀ ਦੇ ਨਾਲ ਬੈਠੀਆਂ ਹੋਈਆਂ ਇਹ ਆਨੰਦ ਮਾਣ ਰਹੀਆਂ ਨੇ। ਅੰਤ ਦੇ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਲੰਗਰ ਪਾਣੀ ਛਕਾਇਆ ਗਿਆ। ਜਿਹੜੀਆਂ ਸੰਗਤਾਂ ਆਈਆਂ ਹੋਈਆਂ ਸਨ, ਉਹਨਾਂ ਨੂੰ ਲੰਗਰ ਪਾਣੀ ਇੱਥੇ ਛਕਾਇਆ ਗਿਆ। ਤੇ ਤੁਸੀਂ ਵੀ ਦੇਖੋ, ਬੜੀ ਹੀ ਸ਼ਾਂਤੀ ਦੇ ਨਾਲ, ਆਨੰਦਮਈ ਦੇ ਨਾਲ ਲੰਗਰ ਛਕ ਰਹੀਆਂ ਸੰਗਤਾਂ ਨੇ, ਕਿਉਂਕਿ ਗੁਰੂ ਨਾਨਕ ਦੇਵ ਜੀ ਇਸ ਪਿੰਡ ਦੇ ਅੰਦਰ ਦੱਸਿਆ ਜਾਂਦਾ ਹੈ ਕਿ ਤੇਰਾਂ ਦਿਨ ਬਿਤਾਏ ਸਨ ਔਰ ਇਸ ਪਿੰਡ ਦਾ ਨਾਮ ਅੰਨਦਾਨਾ ਰੱਖਿਆ ਗਿਆ ਸੀ ਉਸ ਵਕਤ। ਤਾਂ ਮਹਾਰਾਜ ਦੀ ਇਸ ਪਿੰਡ ਦੇ ਉੱਪਰ ਬਹੁਤ ਕਿਰਪਾ ਹੈ। ਇੱਥੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ। ਇਹ ਪਿੰਡ ਜਦੋਂ ਆਪਾਂ ਨਵੇਂ ਗਾਉਂ ਨੂੰ ਧਮਤਾਨ ਸਾਹਿਬ ਨੂੰ ਜਾਂਦੇ ਹਾਂ ਤਾਂ ਉਸ ਰਸਤੇ ਦੇ ਉੱਪਰ ਸਥਿਤ ਹੈ।
ਪੀਪੀ ਹੈ ਜੀ ਪਲਾਸਟਿਕ ਦੀ। ਪਲਾਸਟਿਕ ਦੀ ਹੈ, ਦੂਜਾ ਸਟੀਲ ਦਾ ਡੋਲੂ, ਉਹ ਕੋਈ ਪਤਾ ਨੀ। ਉਹ ਕੱਢ ਦੇ ਗੁਰੀ, ਕੱਢ ਦੇ।
ਜਿੰਨਾ ਸਮਾਨ ਹੋਇਆ ਕੱਢਿਆ ਭਾਂਡਾ ਬੜਾ ਬਣਾਉਂਦੇ ਹੋਰ ਚੀਜ਼ਾਂ। ਇਹ ਪਾਣੀ ਉਹ ਕਿਸੇ ਦੀ ਆਸ ਕਰ ਪਾਤਸ਼ਾਹ ਦਿੰਦਾ। ਫਿਰ ਇਹ ਆਂਹਦਾ ਵੀ ਐਤਵਾਰ ਮੈਂ ਪ੍ਰਭਾਤ ਮੈਂ ਤੈਨੂੰ।